ਲੋਕਾਂ ਦਾ ਲੋ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾਂ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਅੱਗੇ ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ ਮਨ ਇਹ ਚਾਹਨਾ ਜਿਵੇਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕੀਤੀ ਭਾਨਾ ਜੀ ਗੱਲ ਸੁਣੋ ਬਾਈ ਮੇਰਾ ਸਿਰ ਮੈਂ ਸਾਰੀ ਗੱਲ ਜਵਾਬ ਦੇ ਦੇਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ مصیبتਾਂ ਚ ਲੰਘਣੀਆਂ ਪੈਣਗੀਆਂ ਮੈਂ ਉਹਨਾਂ ਨੂੰ ਝੱਲਣ ਨੂੰ ਤਿਆਰ ਆਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਜਿਹੜੀ ਮੇਰੇ ਨਾਲ ਵਾਪਰੀਆਂ ਨਗੀਆਂ ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹਣਾ ਉਹਦੇ ਲਈ ਆਪਾਂ ਖੁੱਲਾ ਸਮਾਂ ਰੱਖ ਲਈਏ ਉਹਦੇ ਲਈ ਬੜਾ ਮੇਰਾ ਥੋੜਾ ਜਨਾ ਮੈਨੂੰ ਟਾਈਫਟ ਬੜਾ ਲੰਮੇ ਸਮੇਂ ਤੋਂ ਹੀ ਵਿਗੜਿਆ ਹੋਇਆ ਹੈ ਬੁਖਾਰ ਨਾ ਮੈਨੂੰ ਬਹੁਤ ਚੜਦਾ ਉਹਦੇ ਕਰਕੇ ਜਿਹੜਿਆ ਜਿਹੜਿਆ ਤੁਹਾਡੇ ਸਵਾਲਾਂ ਦਾ ਜਵਾਬ ਆ ਮੈਂ ਪੂਰੇ ਐਨ ਸਹੀ ਤਰੀਕੇ ਨਾਲ ਦੇਵਾਂਗਾ ਲੋਕਾਂ ਦੇ ਵਿੱਚ ਬੈਠ ਕੇ ਦੇਵਾਂ ਕਿਸਾਨ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਵਾਂ ਮਜ਼ਦੂਰ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਵਾਂ ਸਿੱਖ ਜਿੱਥੇ ਬੰਦਿਆਂ ਨਾਲ ਬੈਠ ਕੇ ਦੇਵਾਂ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹਣਾ ਇੱਥੇ ਮੈਂ ਯਾਦ ਕਰਦਾ ਉਹ ਲੋਕਾਂ ਨੂੰ ਜਿਹੜੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬ ਦੇ ਲਈ ਜਿਨ੍ਹਾਂ ਨੇ ਬੜਾ ਲੰਮੇ ਸਮੇਂ ਤੋਂ ਪੰਜਾਬ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਅਮੀਰ ਤਾਂ ਕੁਝ ਵੀ ਨਹੀਂ ਹੈਗੀ ਇਸ ਵਿੱਚ ਵਿੱਚ ਸਾਡੇ ਨੌਜਵਾਨ ਢੀਂਗੂ ਘੜ ਤੇ ਜੇਲ੍ਹਾਂ ਵਿੱਚ ਬੈਠੇ ਨੇਗੇ ਉਹਨਾਂ ਅੱਗੇ ਸਾਡਾ ਸਿਰ ਝੁਕਦਾ ਇਸ ਕਰਕੇ ਜਿਹੜੀ ਮੇਰੀ ਹੱਡ ਬੀਤੀ ਦੀ ਗੱਲ ਆ ਮੇਰੇ ਨਾਲ ਵਾਪਰੀਆਂ ਨੇ ਜਿਹੜੀਆਂ ਗੱਲਾਂ ਜਿਹੜੋਂ ਮੇਰੇ ਨਾਲ ਘਟਨਾਵਾਂ ਵਾਪਰੀਆਂ ਨੇ ਗਿਆ ਉਹ ਮੈਂ ਖੁੱਲ੍ਹ ਕੇ ਬੋਲੂਗਾ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪੰਜਾਬ ਦੇ ਨੌਜਵਾਨ ਨੇ ਆ ਬੋਲਣ ਦੀ ਜ਼ਰਤ ਨਹੀਂ ਰੱਖਣੀ ਬਿਲਕੁਲ ਸ਼ਰਤਾਂ ਰੱਖੀਆਂ ਨੇ ਕੋਈ ਤੁਹਾਨੂੰ ਜਿਹੜੀਆਂ ਜਿਹੜੀਆਂ ਗੱਲਾਂ ਨੇ ਗਿਆ ਜਿਹੜੀ ਜਿਹੜੀ ਮੇਰੇ ਨਾਲ ਹੱਡ ਬੀਤੀ ਹੈ ਉਹ ਮੈਂ ਖੁੱਲੇ ਸਮੇਂ ਦੇ ਵਿੱਚ ਆਜੋ ਪਿੰਡ ਦੇ ਵਿੱਚ ਉਹ ਦੱਸਣੀ ਬੜੀ ਜ਼ਰੂਰੀ ਆ ਤੇ ਪੰਜਾਬ ਨੂੰ ਸੁਣਨੀ ਬੜੀ ਜ਼ਰੂਰੀ ਆ ਇਹ ਪੁਲਿਸ ਨੇ ਕੁੱਟਮਾਰ ਤਾਂ ਨਹੀਂ ਕੀਤੀ ਉਹ ਉਹ ਜੇ ਕੁੱਟਮਾਰ ਕੀਤੀ ਆ ਤਾਂ ਹੀ ਤਾਂ ਇਹਨਾਂ ਕੋਈ ਜਿਹੜੀ ਤਸ਼ੱਦਦ ਕੀਤੀ ਆ ਉਹਦੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਲੱਗਿਆ ਨਾ ਬਰਫ਼ ਦੇ ਪਾਇਆ ਗਿਆ ਪਾਣੀ ਪਾਇਵ ਗਿਆ ਉਹ ਤਾਂ ਸਾਨੂੰ ਸਭ ਨੂੰ ਪਤਾ ਹੀ ਆ ਉਹ ਐਡਾ ਤਾਂ ਮੈਂ ਕੋਈ ਜ਼ੁਲਮ ਕੀਤਾ ਹੀ ਨਹੀਂ ਸੀਗੇ ਬਿਲਕੁਲ ਜੀ ਵੀਡੀਓ ਕਾਲਾਂ ਨੇ ਬਿਲਕੁਲ ਸਾਰੀਆਂ ਗੱਲਾਂ ਸਹੀ ਨੇ ਸੱਚੀਆਂ ਨੇ ਜੇ ਕਿਸੇ ਨੂੰ ਪ੍ਰੂਫ ਚਾਹੀਦਾ ਸਬੂਤ ਚਾਹੀਦਾ ਕੱਲੇ-ਕੱਲੇ ਚੀਜ਼ ਦਾ ਸਬੂਤ ਵੀ ਦੇ ਮੰਗੋ ਧੰਨਵਾਦ ਜੀ ਇਹਨਾਂ ਨੇ ਜਿਨ੍ਹਾਂ ਸਾਧ ਦਿੱਤਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆ ਜਿੰਨੇ ਸਾਡੇ ਜਿਹੜੇ ਪੱਤਰਕਾਰ ਭਰਾ ਖੜੇ ਨੇ ਕਿ ਮੈਂ ਮੀਡੀਆ ਦਾ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਧੰਨਵਾਦ ਰਤਨ ਵਰਗੇ ਖੜੇ ਨੇਗੇ ਜਿੰਨੇ ਵੀ ਸਾਡੇ ਹੋਰ ਮੈਂ ਕਿੰਨਾ ਕਿੰਨਾ ਕਦਾ ਨੌ ਲਮਾ ਡੇਲੀ ਪੋਸਟ ਖੜਾ ਪੀटीसी ਖੜਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਮੀਡੀਆ ਦਾ ਇੰਨਾ ਜਿਨ੍ਹਾਂ ਨੇ ਸਾਥ ਦਿੱਤਾ ਇਸ ਕਰਕੇ ਜਿਹੜਾ ਤੁਹਾਡੇ ਗੱਲ ਸਵਾਲਾਂ ਦੇ ਜਵਾਬ ਨੇ ਜਿਹੜੀ ਹੱਡ ਬੀਤੀ ਹੈ ਉਹ ਥੋੜੀ ਕਹਾਣੀ ਲੰਮੀ ਹੈ ਮੇਰੇ ਪਿੰਡ ਦੇ ਨਗਰਕੋਟ ਦੇ ਨਾਲ ਦੇ ਵਿੱਚ ਬੈਠ ਕੇ ਤੇ ਮੈਂ ਕਿਸਾਨ ਜਿਹੜੇ ਆਪਣੇ ਆਗੂਆਂ ਦੇ ਨਾਲ ਬੈਠ ਕੇ ਜਿਹੜੀ ਸਾਰੇ ਖਲਾਸੇ ਕਰਾਂਗੇ ਦਿੱਲੀ ਜਾਵਾਂਗੇ ਦਿੱਲੀ ਦਾ ਬਾਈ ਕਿਸਾਨ ਨਹੀਂ ਲਾ ਦਿੱਲੀ ਨਹੀਂ ਕਿਉਂ ਨਹੀਂ ਜਾਵਾਂਗੇ ਦਿੱਲੀ ਜਾਣ ਨੂੰ ਤਿਆਰ ਆ ਮੇਰਾ ਬੋਲ ਕੋਡ ਕੀਤੀ ਆ ਤੁਹਾਡੀ ਸਾਦਾ ਜੀ ਇਸ ਜਿਹੜੀ ਕਿਸਾਨ ਜੁਨੀਅਨ ਨੂੰ ਖੜੀ ਕਰਨ ਦੇ ਵਿੱਚ 60 ਸਾਲ ਦੀ ਸੇਵਾ ਹੈ ਇਸ ਕਰਕੇ ਕਿਸਾਨੀ ਲਈ ਮਜ਼ਦੂਰੀ ਲਈ ਪੰਜਾਬ ਦੇ ਲਈ ਮਰ ਮਟਨ ਨੂੰ ਤਿਆਰ ਆ ਤੇ ਮਰਨ ਮਟਨ ਨੂੰ ਤਿਆਰ ਰਹਾਂਗੇ ਹੁਣ ਜਿਹੜੀ ਮੇਰੀ ਸਿਹਤ ਆਣਾ ਥੋੜੀ ਉੱਥੇ ਬੁਖਾਰ ਮੈਨੂੰ ਲੰਮਾ ਸਮਾਂ ਟਾਈਫਾਇਟ ਚੜਦਾ ਰਿਹਾ ਟਾਈਫਾਇਟ ਮੈਨੂੰ ਵਿਗੜਿਆ ਹੋਇਆ ਉਹ ਸਾਰੀ ਜਿਹੜੀ ਕਹਾਣੀਆਂ ਘੰਟੇ ਤੋਂ ਘੰਟੇ ਸਾਰੀ ਜਿਹੜੀ ਥੋੜੇ ਕਹਾਣੀ ਕਰਾਂਗੇ ਪਰ ਜੋ ਮ ਜੋ ਪਾਣੀ ਪਾਇਆ ਗਿਆ ਜੋ ਬਰਫ਼ ਤੇ ਪਾਇਆ ਗਿਆ ਜੋ ਨੰਗਾ ਕਰਕੇ ਵੀਡੀਓ ਵੀਡੀਓ ਬਣਾਈਆਂ ਗਈਆਂ ਮਾਫੀਆਂ ਮੰਗਾਈਆਂ ਗਈਆਂ ਉਹ ਸਾਰੀ ਜਿਹੜੀ ਕਹਾਣੀਆਂ ਮੈਂ ਪੰਜਾਬ ਦੇ ਲੋਕਾਂ ਅੱਗੇ ਰੱਖੂੰਗਾ ਇਹ ਚੋਕ ਕਰਨ ਵਾਲੇ ਕਿਹਦੇ ਵਾਸਤੇ ਮੰਗਾ ਰਹੇ ਸੀ ਉਹ ਮਾਫੀਆਂ ਜੀ ਮਾਫੀਆਂ ਭਾਈ ਆਹੀ ਵੀ ਕਿ ਜਵਾਨੀ ਬੋਲੇ ਨਾ ਬਰੇ ਕੋਈ ਗੱਲ ਨਾ ਕਰਨਾ ਕਰੋ ਮੈਂ ਬਰੇ ਸਰਕਾਰ ਤਾਂ ਸੀ ਵੀਡੀਓ ਦੇ ਲਈ ਮੈਂ ਸਾਰੀ ਕਹਾਣੀ ਅੱਗੇ ਰੱਖ ਬਸ ਠੀਕ ਆ ਵੀਰੇ